ਪ੍ਰੋਗਰਾਮ ਹੈ ਜੀ ਲਾਈਵ ਸ਼ੋਅ ਵਿਦ ਸ਼ਮੀ ਭੱਠਲ। ਆਓ ਹੁਣ ਗੁਰਮੁਖ ਭਾਜੀ ਉਹਨਾਂ ਨਾਲ ਗੱਲ ਕਰਦੇ। ਗੁਰਮੁਖ ਭਾਜੀ, welcome ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸ਼ਮੀ ਜੀ। ਪਹਿਲਾਂ ਜਿਹੜੇ ਮੈਂ ਇਹ ਦੱਸੂਗਾ ਕਿ ਅਸਲ 'ਚ ਜਿਹੜੇ ਦੋ ਹੀ ਵਿਸ਼ੇ ਸੀਗੇ ਤੇ ਜਿਹੜਾ ਪਹਿਲਾ ਸੀਗਾ ਆਪਣੇ ਕੈਮਰਿਆਂ ਵਾਲਾ, ਠੀਕ ਹੈ ਜੀ।
ਜੀ।
ਜਿਹੜੇ ਸਪੀਡ ਕੈਮਰਾ ਸ਼ੁਰੂ ਕਦੋਂ ਹੋਏ, ਇਹਦੇ ਪਿੱਛੇ ਲੌਜਿਕ ਕੀ ਸੀਗਾ, ਤਾਂ ਕਿੱਥੇ ਕੁ ਲੋੜ ਸੀ, ਕਿੰਨੀ ਲੋੜ ਸੀਗੀ, ਤਾਂ ਜਿਹੜੀ ਓਨਟਾਰੀਓ ਗਵਰਨਮੈਂਟ ਡਗ ਫੋਰਡ ਸਰਕਾਰ ਉਹਨੇ ਖੁਦ ਇਹਨੂੰ ਕਦੋਂ ਲਿਆਂਦਾ ਜੀ। ਜਿਹੜੇ ਡਗ ਫੋਰਡ ਬਾਅਦ 2019 ਵਿੱਚ ਉਹਨਾਂ ਨੇ ਕੀ ਕੀਤਾ ਸੀਗਾ, ਆਪਣੇ ਸਰੋਤਿਆਂ ਨੂੰ ਥੋੜ੍ਹੀ ਜਾਣਕਾਰੀ ਦੇਵਾਂਗੇ ਸਭ ਤੋਂ ਪਹਿਲਾਂ ਟੋਰਾਂਟੋ ਜਿਹੜਾ ਸਿਟੀ ਡਾਊਨਟਾਊਨ ਹੈਗਾ ਜੀ, ਉੱਥੇ ਵੋਲੀਅਮ ਬਹੁਤ ਜ਼ਿਆਦਾ ਪੈਡਸਟਰੀਅਨ ਦਾ, ਤਾਂ ਆਪਾਂ ਕਹਿ ਸਕਦੇ ਟ੍ਰੈਫਿਕ ਦਾ ਵੀ ਨਾ, ਸੇਫਟੀ ਕੰਸਰਨ ਪੈਡਸਟਰੀਅਨ ਦਾ ਬਹੁਤ ਜ਼ਿਆਦਾ ਰਹਿੰਦਾ ਸੀਗਾ।
ਜੀ।
ਤਾਂ ਕੁਛ ਇੱਕ ਡਰਾਈਵਰ ਹੁੰਦੇ ਸੀ ਜਿਹੜੇ ਸਪੀਡ ਦਾ ਧਿਆਨ ਨਹੀਂ ਸੀ ਰੱਖਦੇ, ਕੋਈ ਇੱਦਾਂ ਦੇ ਹਾਦਸੇ ਹੋਏ ਸੀ। ਫਿਰ ਟੋਰਾਂਟੋ ਸਿਟੀ ਨੇ 2016 ਦੇ ਵਿੱਚ ਇਸ ਗੱਲ ਨੂੰ ਪ੍ਰੋਮੀਨੈਂਟ ਤੌਰ 'ਤੇ ਲਿਆਂਦਾ ਸੀਗਾ ਕਿ ਜਿਹੜੇ ਕੁਛ ਕੈਮਰਾ ਜਿਹੜੇ ਲਾਏ ਜਾਣਗੇ ਜਿਹੜੇ ਡਾਊਨਟਾਊਨ ਏਰੀਆ ਦੇ ਵਿੱਚ ਹੈਗੇ ਆ ਸਪੀਡ ਕੈਮਰਾ, ਤਾਂ ਜੋ ਡਰਾਈਵਰ ਨੂੰ ਇਸ ਗੱਲ ਦਾ ਧਿਆਨ ਰਹੇ, ਤਾਂ ਥੋੜ੍ਹਾ ਬਹੁਤਾ ਕੰਪਾਈਲ ਕੀਤੀ ਜਾਵੇ ਜਿਹੜੀ ਸਪੀਡ ਲਿਮਿਟ ਹੈਗੀ ਆ। ਤਾਂ ਇਹਨੂੰ ਹੀ 2017 ਦੇ ਜਿਹੜੇ ਕੈਥਲੀਨ ਵਿਨ ਹੈਗੇ ਆ ਉਸ ਟਾਈਮ 'ਤੇ ਜਿਹੜੇ ਪ੍ਰੀਮੀਅਰ ਸੀਗੇ, ਉਹਨਾਂ ਨੇ ਹਾਈਵੇ ਟ੍ਰੈਫਿਕ ਐਕਟ ਦੇ ਵਿੱਚ ਇਹਨੂੰ ਅਲਾਓ ਕੀਤਾ ਕਿ ਠੀਕ ਹੈ, ਕੁਛ ਕੈਮਰਾ ਜਿਹੜੇ ਸਕੂਲ ਜ਼ੋਨ ਅਤੇ ਕਮਿਊਨਿਟੀ ਜਿਹੜਾ ਸੇਫਟੀ ਜ਼ੋਨ ਆ ਉਹਦੇ 'ਚ ਲਗਾਏ ਜਾ ਸਕਦੇ ਆ ਜੀ। ਤਾਂ ਉੱਥੋਂ ਇਹ ਸ਼ੁਰੂਆਤ ਹੋਈ ਸੀ ਜਿਹੜੀ ਫੋਰਡ ਗੌਰਮੈਂਟ ਖੁਦ ਇਹਨਾਂ ਨੇ 2019 ਦੇ ਵਿੱਚ ਮਿਊਨਿਸਪੈਲਿਟੀਜ਼ ਨੂੰ ਅਲਾਓ ਕਰ ਦਿੱਤਾ ਕਿ ਇਹ ਪ੍ਰੋਗਰਾਮ ਨੂੰ ਵਾਈਡ ਦੇ ਵਿੱਚ ਜਿਹੜਾ ਹੋਣਾ ਚਾਹੀਦਾ ਆ, ਤਾਂ ਇਹਨੂੰ ਲਾਗੂ ਕੀਤਾ ਜਾਣਾ ਚਾਹੀਦਾ ਜੀ। ਲੇਕਿਨ ਅੱਜ ਜਿਹੜੇ ਪ੍ਰੀਮੀਅਰ ਡਗ ਫੋਰਡ ਹੈਗੇ ਆ, ਉਹਨਾਂ ਦਾ ਇਹ ਕਮੈਂਟ ਆਇਆ ਕਦੋਂ ਆ ਜੀ? ਅਸਲ ਦੇ ਵਿੱਚ ਜਿਹੜੇ 16 ਕੈਮਰੇ ਆ ਉਹ ਲਗਾਤਾਰ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਹੀ ਤੋੜ ਦਿੱਤੇ ਗਏ ਜੀ ਟੋਰਾਂਟੋ ਦੇ ਵਿੱਚ। ਟੋਰਾਂਟੋ ਸਿਟੀ ਦੇ ਵਿੱਚ 16 ਸਪੀਡ ਕੈਮਰਿਆਂ ਨੂੰ ਤੋੜਿਆ ਗਿਆ ਜੀ।
ਜੀ,
ਇੱਕ ਹੀ ਸਟਰੀਟ ਦੇ ਵਿੱਚ 7 ਵਾਰ ਇੱਕ ਕੈਮਰੇ ਨੂੰ ਤੋੜਿਆ ਗਿਆ, ਜਿਹੜੀ ਪਾਰਕ ਸਾਈਡ ਆ।
ਪਾਰਕ ਸਾਈਡ ਵਾਲਾ ਨਾ? ਹੂੰ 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 ਜੀ ਜੀ, ਬਿਲਕੁਲ ਭਾਈ
ਹਾਂਜੀ, ਤਾਂ ਉਹ ਲਾਉਂਦੇ ਹੈਗੇ ਆ ਜਿਹੜੇ ਲੋਕ ਆਉਂਦੇ ਆ, ਲੋਕ ਕਹਿ ਲਈਏ ਜਾਂ ਮੈਂ ਇਸ ਚੀਜ਼ ਨੂੰ ਅਸੀਂ ਅਲਾਓ ਤਾਂ ਨਹੀਂ ਕਰਦੇ ਕਿ ਕੋਈ ਪਬਲਿਕ ਜਿਹੜੀ ਪ੍ਰਾਪਰਟੀ ਹੈਗੀ ਆ ਖਾਸ ਤੌਰ ਤੇ ਨੁਕਸਾਨ ਇਸ ਤਰੀਕੇ ਨਾਲ ਪਹੁੰਚਾਏ, ਕੋਈ ਵਿਰੋਧ ਕਰਨ ਦਾ ਇੱਕ ਤਰੀਕਾ ਹੈਗਾ ਜੀ, ਠੀਕ ਹੈ ਜੀ।
ਜੀ। ਹੂੰ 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 ਹੂੰ
ਤਾਂ ਐਜ ਏ ਮੀਡੀਆ ਪਲੇਟਫਾਰਮ ਅਸੀਂ ਇਹੀ ਕਹਾਂਗੇ ਕਿ ਵਿਰੋਧ ਦਰਜ ਕੀਤਾ ਜਾ ਸਕਦਾ, ਪਰ ਇਸ ਤਰੀਕੇ ਨਾਲ ਨਹੀਂ। ਪਰ ਰਿਵੋਲਟ ਹੈਗਾ, ਆਪਾਂ ਕਹਿ ਸਕਦੇ ਹਾਂ ਕਿ ਪਬਲਿਕ ਦਾ ਅੰਦਰੇ ਅੰਦਰ ਹੀ ਗੁੱਸਾ ਵੀ ਹੈਗਾ।
ਹੂੰ
ਆਪਾਂ ਨੂੰ ਦੱਸ ਕੇ ਵੀ ਗਏ ਕਿ ਕਿਸੇ ਦੇ ਫੈਮਿਲੀ ਮੈਂਬਰ ਨੂੰ ਦੂਸਰੇ ਦੀ ਟਿਕਟ ਆਈ ਆ, ਮੇਰੇ ਵਾਈਫ ਨੂੰ ਵੀ ਟਿਕਟ ਆਈ ਸੀ ਥੋੜ੍ਹੇ ਦਿਨ ਪਹਿਲਾਂ, ਠੀਕ ਹੈ ਜੀ।
ਅੱਛਾ ਜੀ।
ਸੋ ਇਹਦੇ ਸ਼ਿਕਾਰ ਆਪਾਂ ਸਾਰੇ ਹੀ ਹਾਂ।
ਜੀ।
ਤਾਂ ਇਹਦਾ ਇੱਕ ਪੁਆਇੰਟ ਕੀ ਹੈ ਜੀ, ਇਹ ਇੱਕ ਪਬਲਿਕ ਸੇਫਟੀ ਇਸ਼ੂ ਸੀ ਜਿਹਦਾ ਕਮਰਸ਼ੀਅਲਾਈਜੇਸ਼ਨ ਕਰ ਦਿੱਤਾ ਗਿਆ ਜੀ। ਜਿਹੜੀਆਂ ਮਿਊਨਿਸਪੈਲਿਟੀ ਸੀਗੀਆਂ ਓਵਰ ਕਮਰਸ਼ੀਅਲਾਈਜੇਸ਼ਨ ਕਰ ਦਿੱਤਾ ਗਿਆ।
ਹੂੰ
ਗੱਲ ਰਹਿਣੀ ਚਾਹੀਦੀ ਜਿਹੜੇ ਮੇਜਰ ਇੰਟਰਸੈਕਸ਼ਨ ਹੈਗੇ ਆ ਜੀ।
ਹੂੰ ਹੂੰ
ਤਾਂ ਇਹਨਾਂ ਦਾ ਇੱਕ ਫਾਇਦਾ ਇਹ ਵੀ ਹੈਗਾ ਸੀ ਕਿ ਜਿਹੜਾ ਅਪਰਾਧ ਹੈਗਾ, ਕ੍ਰਾਈਮ ਹੈਗਾ, ਉਹਨਾਂ ਗੱਡੀਆਂ ਨੂੰ ਫੜਨ ਦੇ ਵਿੱਚ ਵੀ ਇਹਨਾਂ ਕੈਮਰਾ ਦਾ ਕਾਫੀ ਰੋਲ ਹੁੰਦਾ ਸੀਗਾ ਜੀ।
ਹੂੰ
ਲੇਕਿਨ ਮਸਲਾ ਕਿੱਥੇ ਸ਼ੁਰੂ ਹੋਇਆ, ਜਦੋਂ ਘਰਾਂ ਦੇ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਵੀ ਆ ਗਏ ਜੀ, ਆਪਾਂ ਗਲੀਆਂ 'ਚ ਵਿੱਚ ਵੀ ਲਾ ਦੇਣੇ ਆ, ਸੀ ਸਟਾਪ ਸਾਈਨਾਂ ਤੋਂ ਵੀ ਲਾ ਦੇਣੇ ਆ।
ਹੂੰ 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 ਭਾਜੀ, ਉਹ ਜਿਹੜੇ ਤੁਸੀਂ ਕਹਿੰਦੇ ਵੀ ਜਿਹੜਾ ਕ੍ਰਾਈਮ ਰੋਕਦੇ ਆ, ਉਹ ਤਾਂ ਸਰਵੇਲੀਅੰਸ ਕੈਮਰੇ ਵੀ ਆ ਜਿਹੜੇ ਥਾਂ ਥਾਂ ਲੱਗੇ ਹੋਏ ਨੇ,
ਸੋ ਮੇਰੇ ਕਹਿਣ ਤੋਂ ਭਾਵ ਇਹ ਹੈਗਾ ਕਿ ਜਿਹੜੇ ਉਹ ਵੀ ਰੋਕਦੇ ਆ, ਬਿਲਕੁਲ ਰੋਕਦੇ ਆ, ਹਨਾ।
ਹਨਾ ਜੀ?
ਸੋ ਮੇਰੇ ਕਹਿਣ ਤੋਂ ਭਾਵ ਜਿਹੜਾ ਓਵਰ ਕਮਰਸ਼ੀਅਲਾਈਜੇਸ਼ਨ ਕਰ, ਕਿਸੇ ਚੀਜ਼ ਦੀ ਕੋਈ ਲਿਮਿਟ ਹੁੰਦੀ ਹੈ ਜੀ, ਠੀਕ ਹੈ ਨਾ।
ਹੂੰ ਹੂੰ
ਸੋ ਫਿਰ ਤੁਸੀਂ ਜਦੋਂ ਇਸ ਚੀਜ਼ ਨੂੰ ਓਵਰਵੈਲਮਿੰਗ ਹੋ ਗਿਆ ਤਾਂ ਉਹਦਾ ਰਿਵੋਲਟ ਟੋਰਾਂਟੋ ਸ਼ੁਰੂ ਹੋਇਆ।
ਹੂੰ
ਹਾਲਾਂਕਿ ਸਾਡੀ ਜਿਹੜੀ ਕਮਿਊਨਿਟੀ ਆ ਇੰਨੀ ਅਗਰੈਸਿਵ ਇਸ ਤਰ੍ਹਾਂ ਨਹੀਂ ਹੈਗੀ ਕਿ ਜਿਹੜੇ ਕੈਮਰੇ ਨੂੰ ਪੁੱਟ ਪੁੱਟ ਸੁੱਟ ਦੂਗੀ।
ਹੂੰ ਹੂੰ
ਕੁਝ ਘਟਨਾਵਾਂ ਵਾਪਰੀਆਂ ਨੇ ਇੱਥੇ ਵੀ, ਬਰੈਂਪਟਨ 'ਚ ਵੀ, ਪਰ ਟੋਰਾਂਟੋ 'ਚ ਬਹੁਤ ਜ਼ਿਆਦਾ ਵਾਪਰ ਰਹੀਆਂ ਜੀ।
ਜੀ,
ਲੋਕ ਦੁਖੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟਿਕਟਾਂ ਆਉਂਦੀਆਂ ਨੇ, ਪੈਸੇ ਤਾਂ ਇੱਕ ਟਿਕਟ ਤਾਰ ਕੇ ਆਉਂਦੇ ਆ, ਮਾੜੀ ਜੀ ਇੱਧਰ ਉੱਧਰ ਧਿਆਨ ਹੁੰਦਾ ਤਾਂ ਸਪੀਡ ਵੱਧ ਜਾਂਦੀ ਤੇ ਫਿਰ ਉਹੀ ਗੱਲ ਜੀ, ਠੀਕ ਹੈ ਜੀ।
ਹੂੰ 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 ਹੂੰ
ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਅੱਜ ਜਦੋਂ ਉਹਨਾਂ ਦਾ ਕਮੈਂਟ ਕਦੋਂ ਆਇਆ, ਜਦੋਂ ਇੰਨੇ ਕੈਮਰੇ ਵੱਡੇ ਵੱਡੇ ਟੁੱਟ ਗਏ ਤੇ ਫਿਰ ਉਹਨਾਂ ਨੇ ਜਿਹੜਾ ਪ੍ਰੀਮੀਅਰ ਡੱਗ ਫੋਰਡ ਹੈਗੇ ਆ, ਆਪਣੇ ਹੀ ਲਾਗੂ ਕੀਤੇ ਪ੍ਰੋਗਰਾਮ ਨੂੰ ਉਹਨਾਂ ਨੇ ਜਦੋਂ ਇਹ ਕਹਿ ਦਿੱਤਾ ਕਿ ਕੀ ਲੋੜ ਪਈ ਹੈ ਇਹਦੀ, ਇਹਦੇ ਤੋਂ ਖਹਿੜਾ ਛਡਾਉਣ ਦੀ ਲੋੜ ਹੈਗੀ ਆ, ਉਹਨਾਂ ਨਾਲ ਇਹ ਵੀ ਕਿਹਾ ਕਿ ਵੱਡੇ ਵੱਡੇ ਸਾਈਨ ਲਾਏ ਜਾ ਸਕਦੇ ਆ ਜੀ, ਜਿਹੜੇ ਵਿਜੀਬਲ ਸਾਈਨ ਹੋਣ ਡਰਾਈਵਰਸ ਨੂੰ, ਨਾਲ ਵੱਡੀਆਂ ਫਲੈਸ਼ਿੰਗ ਲਾਈਟ ਲਾਈਆਂ ਜਾ ਸਕਦੀਆਂ ਨੇ, ਕ੍ਰਾਸ ਏਰੀਆ ਸਾਈਨ ਹੈਗੇ ਆ, ਉਹਨਾਂ ਨੂੰ ਹੋਰ ਹਾਈਲਾਈਟ ਕੀਤਾ ਜਾ ਸਕਦਾ।
ਹੂੰ ਹੂੰ ਜੀ ਜੀ, ਬੰਪਰ। ਹੂੰ ਹੂੰ ਹੂੰ
ਜਿਹੜਾ ਪੁਲਿਸ ਅਫਸਰ ਹੈਗੇ ਆ ਲੋਕਲ, ਉਹ ਵੀ ਆਪਣੀ ਗੱਡੀ ਤੇ ਕਿਤੇ ਨਾ ਕਿਤੇ, ਅੱਜ ਕਿਤੇ ਕੱਲ੍ਹ ਕਿਤੇ, ਇੱਕ ਹੀ ਪੁਲਿਸ ਅਫਸਰ ਜਿਹੜਾ ਆ ਇੱਕ ਸਿਟੀ ਦੇ ਵਿੱਚ 5-7 ਥਾਵਾਂ ਤੇ ਆਪਣਾ ਰਡਾਰ ਕੈਮਰਾ ਲੈ ਕੇ ਖਲੋ ਸਕਦਾ ਜੀ, ਠੀਕ ਹੈ ਜੀ।
ਹੂੰ ਹੂੰ ਜੀ ਜੀ, ਬਿਲਕੁਲ।
ਪਹਿਲਾਂ ਵੀ ਖਲੋਂਦੇ ਹੈਗੇ ਆ, ਇਹ ਪਹਿਲਾਂ ਪ੍ਰੋਵੀਜ਼ਨ ਹੈਗੀ ਸੀਗੀ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਮੈਂ ਇੱਕ ਸਪੈਸੀਮਨ ਕਿਉਂ ਦਿੱਤਾ ਹੈਗਾ ਕਿ ਅਸਲ ਦੇ ਵਿੱਚ ਜਿਹੜੇ ਸਪੀਡ ਕੈਮਰਾ ਸੀਗਾ, ਜੋ ਮਕਸਦ ਸੀਗਾ ਉਹ ਤੋਂ ਓਵਰ ਜਾ ਕੇ ਇਹਦਾ ਕਮਰਸ਼ੀਅਲਾਈਜੇਸ਼ਨ ਹੋ ਗਿਆ, ਲੋਕੀ ਤੰਗ ਹੋ ਗਏ ਉਹ ਤੋਂ, ਠੀਕ ਹੈ ਜੀ।
ਹੂੰ ਹੂੰ ਜੀ,
ਸੋ ਰਹਿਣਾ ਚਾਹੀਦੇ ਸੀ ਮੇਜਰ ਇੰਟਰਸੈਕਸ਼ਨ ਦੇ ਉੱਪਰ, ਕੁਝ ਕੰਸਰਨ ਹੈਗੇ ਸੀਗੇ ਤੇ ਠੀਕ ਆ ਸੇਫਟੀ ਦੀ, ਪਰ ਸੇਫਟੀ ਦਾ ਵੀ ਜੇ ਕਮਰਸ਼ੀਅਲਾਈਜੇਸ਼ਨ ਹੋ ਜੇ ਤਾਂ ਲੋਕਾਂ ਦੇ ਜੇਬਾਂ 'ਚੋਂ ਡਾਇਰੈਕਟ ਮਨੀ ਕੱਢਣ ਦੀ ਗੱਲ ਆ ਜੇ ਤਾਂ ਫਿਰ ਉਹਦਾ ਵਿਰੋਧ ਤਾਂ ਹੋਣਾ ਸੀ।
ਹੂੰ ਹੂੰ ਹੂੰ
ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜੇ ਵੈਸੇ ਵੀ ਡੱਗ ਫੋਰਡ ਸਾਹਿਬ ਆਪਣੇ ਬੜੇ ਬੋਲਡ ਬੰਦੇ ਆ ਜੀ, ਮੈਨੂੰ ਇੰਨਾ ਪਤਾ ਹੈਗਾ ਕਿ ਜਿਹੜੇ ਕੰਜ਼ਰਵੇਟਿਵਸ ਹੈਗੇ ਆ, ਜੇ ਕਿਤੇ ਉਹਨਾਂ ਨੂੰ ਕਿਤੇ ਸੋਚ ਲੈਣ ਫੈਡਰਲ ਦੇ ਵਿੱਚ ਤੇ ਮਾਰਕ ਕਾਰਨੀ ਸਾਹਿਬ ਜਿੰਨੇ ਮਰਜ਼ੀ ਡਾਟੇ ਦੇ ਦਿੰਦੇ ਰਹਿਣ ਕੱਲ੍ਹ ਨੂੰ, ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਕਿਤੇ ਨਾ ਕਿਤੇ ਗੱਲ ਪਹੁੰਚਾ ਦੇਣੀ।
ਜੀ, ਸਹੀ ਗੱਲ ਹੈ, ਜ਼ਿਆਦਾ ਨਹੀਂ,
ਕੰਜ਼ਰਵੇਟਿਵ ਮੇਰੀ ਗੱਲ ਸੁਣਦੇ ਹੋਣ ਤੇ ਇਸ ਗੱਲ ਨੂੰ ਧਿਆਨ ਦੇ ਸਕਦੇ ਆ, ਵੈਸੇ ਉਹਨਾਂ ਦੇ ਹੈਗੇ ਉਹ।
ਸਹੀ ਗੱਲ। ਇੱਕ ਭਾਜੀ ਮੈਂ ਕਾਲ ਲੈ ਲਵਾਂ ਨਾਲ, ਸ਼ਾਇਦ ਉਹਨਾਂ ਦਾ ਇਸ ਰਿਲੇਟਡ ਸਵਾਲ ਨਾ ਹੋਵੇ ਜੀ।
ਜ਼ਰੂਰ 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 ਲਓ ਜੀ।
2825 ਜੀ, ਸਵਾਗਤ ਹੈ ਜੀ।
ਹਾਂਜੀ ਭੱਟਾ ਸਾਹਿਬ, ਸਤਿ ਸ਼੍ਰੀ ਅਕਾਲ ਤੇ ਦੂਜੇ ਗੁਰਮੁਖ ਭਾਜੀ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਮੇਰਾ ਨਾ ਇੱਕ ਕੰਸਰਨ ਤਾਂ ਇਹੀ ਹੈ, ਜਿੱਦਾਂ ਭੱਟਾ ਸਾਹਿਬ ਨੇ ਗੱਲ ਕੀਤੀ ਆ ਵੀ ਉਹ ਜਾਣੀ ਕਿ ਡਬਲ ਮਾਈਂਡ ਦੇ ਚੱਕਰ ਦੇ ਵਿੱਚ ਹੈ। ਜਿੱਦਾਂ ਹੁਣ ਆਪਾਂ ਕਹਿੰਦੇ ਆ ਵੀ ਉਹ ਬੰਦਾ ਡਰਾਈਵਿੰਗ ਕਰ ਰਿਹਾ, ਉਹ ਜਿਹੜੀ ਮੇਨ ਥਿੰਗ ਆ, ਤੁਹਾਡਾ ਕੰਸਰਨ ਡਰਾਈਵਿੰਗ ਉੱਪਰ ਧਿਆਨ ਹੋਣਾ ਚਾਹੀਦਾ, ਜਿਹੜੀ ਮੇਰੀ ਸੋਚ ਆ, ਹੈ ਨਾ।
ਹੂੰ ਹੂੰ
ਤੁਸੀਂ ਵੀ ਆਪਣੇ ਐਗਰੀ ਹੋਵੋਗੇ, ਗੁਰਮੁਖ ਭਾਜੀ ਵੀ ਐਗਰੀ ਹੋਣਗੇ ਵੀ ਆਪਣਾ ਆਪਣਾ ਦੋ ਜਾਂ ਤਿੰਨ ਪਾਸੇ ਧਿਆਨ ਹੁੰਦਾ ਡਰਾਈਵਿੰਗ ਵੇਲੇ। ਮੈਨੂੰ ਮਾੜਾ ਜਿਹਾ ਇਹਦਾ ਤੁਸੀਂ ਮਾੜਾ ਜਿਹਾ ਮੈਨੂੰ ਆਨਸਰ ਕਰਿਓ ਪਲੀਜ਼ ਰਾਈਟ now, ਹੈ ਨਾ।
ਜੀ ਜੀ, ਦੋ ਤਿੰਨ ਪਾਸੇ ਕਿੱਦਾਂ ਧਿਆਨ ਹੁੰਦਾ ਭਾਜੀ?
ਹਾਂ, ਮਤਲਬ ਕਹਿਣ ਦਾ ਤੁਸੀਂ ਡਰਾਈਵਿੰਗ ਵੀ ਕਰਦੇ ਆ, ਤੁਸੀਂ ਕੋਈ ਫੈਮਿਲੀ ਬਾਰੇ ਜਾਂ ਤੁਸੀਂ ਕੋਈ ਕੰਮ ਬਾਰੇ ਜਾਂ ਤੁਸੀਂ ਕੋਈ ਹੋਰ ਕੰਸਰਨ ਲੈ ਕੇ ਕੋਈ ਤੁਹਾਡਾ ਦਿਮਾਗ ਇੰਡੀਆ ਚਲਾ ਗਿਆ, ਕਿਤੇ ਹੋਰ ਪਾਸੇ ਚਲਾ ਗਿਆ, ਮੇਰਾ ਮਤਲਬ ਡਿਵਾਈਡ ਹੋ ਜਾਂਦਾ, ਆਈ ਮੀਨ, ਹੈ ਨਾ।
ਹੂੰ ਹੂੰ ਜੀ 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 ਜੀ
ਵੀ ਤੁਸੀਂ ਕੰਸੰਟਰੇਸ਼ਨ ਔਨ ਡਰਾਈਵਿੰਗ ਥੋੜ੍ਹਾ ਹੁੰਦੀ ਆ।
ਜਿਹੜੀ ਮੇਰੀ ਸੋਚ ਹੈ।
ਜੀ ਠੀਕ, thank you ਭਾਜੀ, thank you ਜੀ। ਚਲੋ ਤੇ ਇਹਨਾਂ ਦੇ ਇਹ ਵੀ ਆਪਾਂ ਕਰਦੇ ਆ।
ਜੀ।
ਦੋਸਤੋ, ਇਸ ਹਿੱਸੇ ਨੂੰ ਸਪਾਂਸਰ ਕੀਤਾ ਜਾ ਰਿਹਾ Express Truck Lube and Repairs। Express Lube Way ਨੇ, ਨੋ ਵੇਟਿੰਗ ਨਹੀਂ ਕਰਨੀ ਪੈਂਦੀ। ਤੁਸੀਂ DPF ਦਾ ਕੰਮ ਕਰਾਉਣਾ, ਜਨਰਲ ਟਰੱਕਾਂ ਟ੍ਰੇਲਾਂ ਦੇ ਰਿਪੇਅਰ ਕਰਾਉਣੇ ਨੇ, ਜਾਂ ਫਿਰ ਬ੍ਰੇਕਾਂ ਟਰਾਂਸਮਿਸ਼ਨ ਦੀ ਕੋਈ ਸਰਵਿਸ ਕਰਾਉਣੀ ਹੈ, ਟਰੱਕ ਟ੍ਰੇਲਰ ਵਾਸ਼ ਜਾਂ ਫਿਰ ਕੋਈ ਉਹਨਾਂ ਦਾ ਬਾਡੀ ਵਰਕ ਕਰਾਉਣਾ, ਤਾਂ Express Truck Lube and Repairs the team ਦੇ ਨਾਲ ਸੰਪਰਕ ਕਰ ਸਕਦੇ ਹੋ। 24/7 ਰੋਡ ਸਾਈਡ ਅਸਿਸਟੈਂਸ ਪ੍ਰੋਵਾਈਡ ਕੀਤੀ ਜਾਂਦੀ ਹੈ ਤੇ ਸੱਤੋਂ ਦਿਨ ਹਫ਼ਤੇ ਦੇ ਇਹ ਖੁੱਲ੍ਹੇ ਰਹਿੰਦੇ ਨੇ। ਸੋ Express Truck Lube and Repairs, number ਹੈ ਜੀ 5147149439, 5147149439 ਤੇ Express Truck Lube and Repairs ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਉੱਦਾਂ ਦਾ ਜੀ ਮੇਰਾ ਮੰਨਣਾ ਇਹ ਹੈ ਵੀ ਜਦੋਂ ਆਪਾਂ ਡਰਾਈਵਿੰਗ ਕਰਦੇ ਹਾਂ ਤੇ ਸਾਡਾ ਜਿਹੜਾ ਧਿਆਨ ਹੈ, ਫੋਕਸ ਹੈ ਜਿਹੜਾ, ਉਹ ਰੋਡ ਤੇ ਹੋਣਾ ਚਾਹੀਦਾ ਹੈ। ਹਾਂਜੀ ਅਵਤਾਰ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਵੀ ਜਿਹੜੇ ਰੈੱਡ ਲਾਈਟ ਫਲੈਸ਼ਿੰਗ ਹੈ ਨਾ ਜੀ, ਜਦੋਂ ਤੁਸੀਂ ਵੜਦੇ ਹੋ ਉੱਥੋਂ ਥੋੜ੍ਹੀ ਜਿਹੀ ਸਪੀਡ ਜਿੱਥੋਂ ਕੈਮਰੇ ਤੋਂ ਪਹਿਲਾਂ ਲੱਗ ਜਾਣੀ ਚਾਹੀਦੀ ਹੈ।
ਜੀ। ਹੂੰ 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 ਜੀ ਹੂੰ ਹੂੰ ਹੂੰ
ਜੇ ਸੀਰੀਅਸ ਨੇ ਇਸ ਗੱਲ, ਬਿਲਕੁਲ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ ਜੀ।
ਹੂੰ
ਕਮਰਸ਼ੀਅਲਾਈਜ਼ ਕਰਾਤਾ ਇਹਨਾਂ ਨੇ, ਮਨੀ ਦਾ ਉਹ ਬਣਾਉਣ ਦਾ ਇੱਕ ਤਰੀਕਾ ਲੱਭ ਲਿਆ, ਕਿਉਂਕਿ ਜਿੱਥੋਂ ਸ਼ੁਰੂ ਹੁੰਦਾ ਉੱਥੇ ਲੱਗ ਜਾਵੇ, ਜੇ ਤੁਹਾਡੀ ਜ਼ਿਆਦਾ ਨਾ ਉਹ ਸਪੀਡ, ਉਹ ਲਾਈਟ ਚੱਲਣ ਲੱਗ ਜਾਵੇ, ਉਹ ਤੋਂ ਬਾਅਦ ਸ਼ੁਰੂ ਹੁੰਦਾ ਹੋਵੇ ਕੈਮਰਾ।
ਜੀ ਜੀ ਹੂੰ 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 ਸੈਂਸਰ ਲੱਗਣੇ ਚਾਹੀਦੇ, ਇਹ ਵੀ ਵੈਲਿਡ ਪੁਆਇੰਟ ਭਾਈ ਹੋਣਾ ਕਿਹਾ ਜੀ। ਭਾਜੀ ਪਲੀਜ਼ ਗੋ ਅਹੈਡ ਜੀ।
ਜੀ, ਜਿਹੜਾ ਵਿਚਾਰ ਆਇਆ ਸੀ ਨਾ, ਬਿਲਕੁਲ ਇਹ ਗੱਲ ਹੈਗੀ, ਜਿਹੜਾ ਲਾਅ ਹੈਗਾ ਉਹ ਇਹ ਫੋਕਸ ਕਰਦਾ, ਇਸ ਗੱਲ ਤੇ ਕਰਦਾ ਜਿਹੜਾ ਸਾਡਾ ਡਰਾਈਵਿੰਗ ਤੇ ਧਿਆਨ ਆ, ਫੋਕਸ ਰਹਿਣਾ ਚਾਹੀਦਾ।
ਹੂੰ ਜੀ।
ਪਰ ਮੈਂ ਇੱਕ ਆਪਣੀ ਸੋਲ ਤੋਂ ਗੱਲ ਕਰਨਾ ਚਾਹੁੰਦਾ, ਠੀਕ ਹੈ ਜੀ।
ਹੂੰ ਹੂੰ
ਅਸੀਂ ਕੁਛ ਇੱਕ ਲੋਕਾਂ ਨੂੰ ਛੱਡ ਦਈਏ, ਕੁਝ ਪਰਸੈਂਟੇਜ ਜਿਹੜੇ ਲੋਕ ਹੁੰਦੇ ਟੀਨੇਜਰ ਕੁਛ ਕਰਦੇ ਇੱਦਾਂ, ਆਪਾਂ ਵੀ ਕਹਿ ਦਿੰਦੇ ਹਾਂ ਹਨਾ, ਉਹ ਵੀ ਟੀਨੇਜ ਵੀ ਉੱਦਾਂ ਇਹ ਨਹੀਂ ਕ੍ਰਿਮੀਨਲ ਹੈਗੇ ਆ, ਲੇਕਿਨ ਉਮਰ ਹੈਗੀ ਇੱਕ, ਹਾਂਜੀ।
ਜੀ ਜੀ ਜੀ
ਤਾਂ ਇੱਕ ਕੁਛ ਇੱਕ ਉਹ ਬਿਰਤੀ ਦੇ ਲੋਕ ਜਿਨ੍ਹਾਂ ਨੇ ਸੋਚ ਲਿਆ ਹੈ ਵੀ ਕਾਨੂੰਨ ਸਾਡੇ ਲਈ ਕੁਛ ਨਹੀਂ ਹੈਗਾ, ਠੀਕ ਹੈ ਜੀ, ਉਹਨਾਂ ਲੋਕਾਂ ਨੂੰ ਛੱਡ ਦਈਏ।
ਹੂੰ ਹੂੰ ਜੀ ਹੂੰ
ਲੇਕਿਨ ਅਸੀਂ ਤੁਸੀਂ ਸਾਰੇ ਜਿਹੜੇ ਆਮ ਬੰਦੇ ਆ, ਕੰਮਕਾਰ ਕਰਦੇ ਆ, ਅਸੀਂ ਕਿੰਨੀਆਂ ਗੱਡੀਆਂ ਭਜਾਉਂਦੇ ਜੀ ਉਹਦੇ ਵਿੱਚ, ਸਟਰੀਟਾਂ ਦੇ ਵਿੱਚ।
ਜੀ ਹੂੰ ਹੂੰ
ਕੋਈ ਵੀ ਇੱਦਾਂ ਨਹੀਂ ਕਰਦਾ ਹੈਗਾ ਕਿ ਓਵਰ ਇੰਨੀ ਗੱਡੀ ਭਜਾਊਗਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਐਬਸੈਂਟ ਮਾਈਂਡਡ ਆ, ਇਹ ਨਹੀਂ ਮੰਨੀ ਜਾਂਦੀ ਲਾਅ ਦੇ ਵਿੱਚ, ਜਿਹੜਾ ਸਾਡਾ ਫੋਕਸ ਆ ਉੱਤੇ ਰਹਿਣਾ ਚਾਹੀਦਾ।
ਜੀ
ਤੇ ਮੈਂ ਆਪਣੀ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਤੋਰਨਾ ਚਾਹੁੰਦਾ ਸੀ।
ਹੂੰ ਹੂੰ
ਇਹਦੇ 'ਤੇ ਹੁਣ ਹੋਣਾ ਕੀ ਆਉਣ ਵਾਲੇ ਸਮੇਂ ਦੇ ਵਿੱਚ, ਸਰਕਾਰ ਕਿਸ ਮੂਡ 'ਚ ਬੈਠੀ ਆ।
ਹੂੰ ਹੂੰ
ਅੱਜ ਜਿਹੜਾ ਟਰਾਂਸਪੋਰਟ ਮਿਨਿਸਟਰੀ ਆ, ਉਹਨਾਂ ਦੇ ਸਪੋਕਸਮੈਨ ਜਿਹੜੇ ਹੈਗੇ ਡਕੋਟਾ ਬਰੇਸ਼ੀਅਰ, ਉਹਨਾਂ ਦਾ ਵੀ ਜਿਹੜਾ ਇਹਦੇ 'ਤੇ ਕਮੈਂਟ ਆਇਆ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਉਹਨਾਂ ਨੇ ਇਹ ਗੱਲ ਕਹੀ ਕਿ ਜੇ ਤਾਂ ਮਿਊਨਿਸਪੈਲਿਟੀ ਸਟੈਪ ਅਪ ਕਰਨਗੀਆਂ, ਨਹੀਂ ਤਾਂ ਫਿਰ ਅਸੀਂ ਇਸ ਸਾਲ ਦੇ ਅਖੀਰ ਦੇ ਵਿੱਚ ਇਹਦੇ 'ਤੇ ਖੁਦ ਸਟੈਪ ਅਪ ਕਰਾਂਗੇ, ਤਾਂ ਕੁਛ ਅਲਟਰਨੇਟਿਵ ਟੂਲ ਹੈਗੇ ਆ ਸੇਫਟੀ ਦੇ, ਉਹ ਅਸੀਂ ਸੁਜੈਸਟ ਕਰਾਂਗੇ, ਉਹਨਾਂ ਨੂੰ ਫਾਲੋ ਅਪ ਕੀਤਾ ਜਾ ਸਕਦਾ ਆ, ਨਾ ਕਿ ਅਸੀਂ ਸਿੱਧੇ ਤੌਰ 'ਤੇ ਇੰਨੇ ਕੈਮਰਿਆਂ ਦੀ ਭਰਮਾਰ ਜਿਹੜੀ ਆ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ 'ਚ ਕਰ ਦਾਂਗੇ ਕਿ ਉਹ ਲੋਕਾਂ ਦੇ ਜਿਹੜਾ ਮੈਨੂੰ ਇਹ ਲੱਗਦਾ ਕਿ ਲੋਕਾਂ ਦੀ ਨਬਜ਼ ਫੜਨ ਦੀ ਕੋਸ਼ਿਸ਼ ਜਿਹੜੀ ਡਗਫੋਰਡ ਸਰਕਾਰ ਹੈ ਉਹ ਕਰ ਰਹੀ।
ਜੀ ਹੂੰ
ਇਹ ਨਬਜ਼ ਫੜਨ ਦੇ ਬੜੇ ਮਾਹਰ ਹੈਗੇ ਜੀ ਕਈ ਗੱਲਾਂ ਦੇ ਵਿੱਚ ਨਾ, ਠੀਕ ਹੈ ਨਾ।
ਸਹੀ ਗੱਲ ਹੈ ਜੀ ਜੀ
ਤਾਂ ਇਹਦਾ ਵਿਰੋਧ NDP ਨੇ ਮੈਰਿਸ ਸਟਾਈਲ ਉਹ ਆਪਣੇ ਤੌਰ ਤੇ ਵਿਰੋਧੀ ਧਿਰਾਂ ਹੈਗੀ, ਉਹਨਾਂ ਕਰਨਾ ਹੀ ਹੈ ਜੀ, ਠੀਕ ਆ।
ਹੂੰ ਹੂੰ ਹੂੰ
ਉਹਨਾਂ ਨੇ ਇੱਥੋਂ ਤੱਕ ਕਹਿ ਤਾ ਕਿ ਇਹ ਤਾਂ ਬੜੀ ਜਿਹੜੀ ਆਪਾਂ ਕਹਿ ਸਕਦੇ ਮੂਰਖਤਾ ਭਰੀ ਟਿੱਪਣੀ ਹੈਗੀ ਆ, ਠੀਕ ਆ, ਉਹਨਾਂ ਦਾ ਕਹਿਣਾ ਹੈਗਾ, ਠੀਕ ਆ।
ਹੂੰ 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 ਜੀ।
ਚਾਹੇ ਰੋਡ ਸੇਫਟੀ ਦੀ ਗੱਲ ਸੀ, ਦੇਖੋ ਟੋਰਾਂਟੋ ਦੇ ਮੇਅਰ ਉਹਨਾਂ ਨੇ ਕਹਿ ਤਾ ਕਿ ਅਸੀਂ ਕਿੱਦਾਂ ਕੱਟ ਡਾਊਨ ਕਰ ਦਾਂਗੇ ਕੈਮਰੇ, ਕੋਈ ਮਜ਼ਾਕ ਵਾਲੀ ਗੱਲ ਥੋੜ੍ਹੀ ਹੈਗੀ ਆ।
ਹੂੰ ਹੂੰ ਹਾਂ ਹਾਂ
ਪਰ ਮੈਂ ਵੀ ਇਹ ਗੱਲ ਕਹਿੰਦਾ ਕਿ ਜਿਹੜੇ ਕੈਮਰਾ ਹੈਗੇ ਆ ਉਹਨਾਂ ਨੂੰ ਅਸੀਂ ਬਿਲਕੁਲ ਹਟਾਉਣ ਦੇ ਪੱਖ 'ਚ ਨਹੀਂ ਹੈਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਲੇਕਿਨ ਜਿਹੜੇ ਮਕਸਦ ਨਾਲ ਜਿੱਥੇ ਕਿ ਜਿਸ ਲੈਵਲ 'ਤੇ ਇਹਦੀ ਲੋੜ ਸੀ, ਜਿੱਥੇ ਸ਼ੁਰੂ ਕੀਤਾ ਗਿਆ ਸੀ ਪਬਲਿਕ ਸੇਫਟੀ ਲਈ, ਉੱਥੇ ਕੋ ਰਹਿੰਦੇ ਤਾਂ ਰਹਿਣੇ ਵੀ ਚਾਹੀਦੇ ਆ ਤੇ ਉੱਥੇ ਹੀ ਰਹਿਣੇ ਚਾਹੀਦੇ ਆ।
ਹੂੰ ਹੂੰ ਹੂੰ
ਜਿਹੜਾ ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਭਾਰ ਜ਼ਿਆਦਾ ਹੀ ਪਾ ਦਿੱਤਾ, ਠੀਕ ਹੈ ਨਾ, ਉਹ ਜਿਹੜਾ ਗਲਤ ਗੱਲ ਹੈ ਸ਼ਮੀ ਜੀ, ਠੀਕ ਹੈ।
ਹੂੰ ਓਵਰ ਯੂਜ਼ ਹੈ ਜਿਹੜਾ ਇਹਨਾਂ ਦਾ ਕੀਤਾ ਜਾ ਰਿਹਾ।
ਹਾਂ, ਓਵਰ ਜੀ
ਮੇਰੇ ਨਾਲ ਚੰਨ ਜੀ ਹੈ, ਉਹ ਵੀ ਕੁਛ ਕਹਿਣਾ ਜੀ।
ਗੁਰਮੁਖ ਜੀ, ਜਿੱਦਾਂ ਸਪੀਡ ਬ੍ਰੇਕਰ ਵੀ ਤਾਂ ਸਰਕਾਰ ਐਡ ਕਰ ਸਕਦੀ ਹੈ, ਵੀ ਜ਼ਰੂਰੀ ਨਹੀਂ ਕਿ ਹਰ ਜਗ੍ਹਾ ਉਹਨਾਂ ਨੂੰ ਕੈਮਰੇ ਹੀ ਲਾਉਣ ਦੀ ਲੋੜ ਹੈਗੀ ਆ, ਕਿਉਂਕਿ ਆਮ ਹੈ ਨਾ ਜੀ, ਅਤੇ ਗੌਰਮੈਂਟ the I think ਇਹ ਤਰੀਕਾ ਬਣ ਗਿਆ ਵੀ ਪੈਸੇ ਇਕੱਠੇ ਕਰਨ ਦਾ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਜੇਬ ਦੇ ਵਿੱਚ ਕੁਛ ਪੈਸੇ ਪਾਉਣੇ ਆ।
ਜੀ ਬਿਲਕੁਲ ਜੀ।
ਹੁਣ ਕਈ ਜਗ੍ਹਾ 'ਤੇ ਜੀ ਅੱਜ ਦੇ ਟਾਈਮ ਜਿੱਦਾਂ ਕੀ ਹੈਗਾ ਜੀ, ਆਪਾਂ ਦੇਖਦੇ ਹਾਂ ਜਣਾ ਖਣਾ ਜੀ ਫੋਨ 'ਚ ਵੜਿਆ ਹੁੰਦਾ ਹੈ ਨਾ। ਚਲੋ ਕੈਮਰਿਆਂ ਦੀ ਵੀ ਬਹੁਤ ਲੋੜ ਆ, ਪਰ ਸਪੀਡ ਬ੍ਰੇਕਰ ਕਿਉਂ ਨਹੀਂ ਲਾਉਂਦੇ ਜੀ?
ਹੂੰ ਹੂੰ
ਦੇਖੋ ਕੁਛ ਕੁ ਬਣੇ ਹੈਗੇ ਆ, ਹੁਣ ਬਣਦੇ ਪਏ ਆ, ਹਨਾ। ਪਰ ਮੇਰੇ ਕਹਿਣ ਤੋਂ ਭਾਵ ਹੈ ਕਿ ਆਪਾਂ ਪਹਿਲਾਂ ਇੱਕ ਵਾਰੀ ਗੱਲਬਾਤ 'ਚ ਕਿਹਾ ਸੀ ਨਾ ਸ਼ਮੀ ਜੀ ਕਿ ਸਪੀਡ ਬ੍ਰੇਕਰ ਜਿਹੜੇ ਲੰਮੀ ਰੇਂਜ ਵਾਲੇ ਥੋੜ੍ਹੇ ਜਿਹੇ ਜ਼ਿਆਦਾ ਤਿੱਖੇ ਨਾ ਹੋਣ, ਠੀਕ ਹੈ ਨਾ, ਵੀ ਉਹ ਜ਼ਿਆਦਾ ਨੁਕਸਾਨ ਕਰ ਸਕਦੇ ਆ, ਐਕਸਲ ਟੁੱਟ ਸਕਦੇ ਆ ਗੱਡੀ ਦੇ, ਤੇਜ਼ ਟੀਨੇਜਰ ਆ ਰਿਹਾ ਹੋਵੇ, ਹਾਦਸਾ ਵੱਡਾ ਹੋ ਸਕਦਾ।
ਹੂੰ ਜੀ ਜੀ ਹੂੰ ਜੀ ਬਿਲ ਜੀ।
ਲੇਕਿਨ ਜਿਹੜੀ ਥੋੜ੍ਹੇ ਜਿਹੇ ਲੰਬੀ ਗੋਲਾਈ ਵਾਲੇ ਬਣ ਜਾਣ ਤੇ ਉਹ ਇੱਕ ਨੈਚੁਰਲ ਪ੍ਰੋਸੈਸ ਹੈਗਾ ਜੀ, ਪੰਜਾਬ 'ਚ ਬਣੇ ਹੋਏ ਸਾਡੇ ਤੁਹਾਨੂੰ ਪਤਾ ਹੋਣਾ, ਠੀਕ ਹੈ ਨਾ।
ਹੂੰ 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 ਜੀ ਜੀ
ਜਦੋਂ ਇੱਕ ਵਾਰੀ ਰੋਜ਼ ਰੋਜ਼ ਤਾਂ ਲੋਕੀ ਲੰਘਦੇ ਆ ਜੀ ਉੱਥੋਂ, ਪਤਾ ਹੁੰਦਾ ਇੱਥੇ ਨੈਚੁਰਲ ਮਾਈਂਡ ਸੈਟਅਪ ਬਣ ਜਾਣਾ, ਆਪਣੇ ਆਪ ਗੱਡੀ ਸਲੋ ਹੋ ਜਾਣੀ, ਠੀਕ ਹੈ ਜੀ।
ਹੂੰ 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 ਜੀ।
ਜਿਹੜੇ ਖਾਸ ਤੌਰ 'ਤੇ ਸਕੂਲ ਏਰੀਆਜ਼ ਹੈਗੇ ਆ, ਤੇ ਅਸਲ ਦੇ ਵਿੱਚ ਜਿਹੜੇ ਲਾਇਸੈਂਸ ਹੈਗੇ ਆ ਉਹਨੂੰ ਇਸ਼ੂ ਕਰਨ 'ਤੇ ਜਿਹੜੀ ਰੈਗੂਲੈਰਿਟੀਜ਼ ਹੋਈਆਂ ਨੇ, ਇਹ ਰਾਤੋਂ ਰਾਤ ਨਹੀਂ ਹੋਇਆ ਜੀ ਪ੍ਰੋਸੈਸ ਇਹ ਵੀ, ਹਾਂਜੀ।
ਹੂੰ ਜੀ ਜੀ
ਇਹਦੇ ਵਿੱਚ ਤਿੰਨ ਵੱਡੇ ਜਿਹੜੇ ਐਸਪੈਕਟ ਸ਼ਾਮਲ ਹੈਗੇ ਆ।
ਠੀਕ ਹੈ ਜੀ।
ਇੱਕ ਤਾਂ ਹੈਗੇ ਜੀ ਰੈਗੂਲੇਟਰੀ ਜਿਹੜੇ ਸਕੂਲ ਟ੍ਰੇਨਿੰਗ ਸਕੂਲ ਹੈਗੇ ਸੀਗੇ, ਉੱਥੇ ਵੀ ਜਿਹੜੀ CBC ਉਹਦੀ ਮਾਰਕੀਟ ਪਲੇਸ ਇੱਕ ਇਨਵੈਸਟੀਗੇਸ਼ਨ ਰਿਪੋਰਟ ਆਈ ਸੀ, ਬਹੁਤ ਵੱਡੀ ਰਿਪੋਰਟ ਸੀਗੀ, ਠੀਕ ਹੈ ਜੀ। ਇੱਕ ਹੋ ਗਿਆ ਜਿਹੜੇ ਡਰਾਈਵਿੰਗ ਟੈਸਟ ਹੈਗੇ ਆ, ਇੱਕ ਹੈਗਾ ਜਿਹੜਾ ਸਾਡਾ ਵੀ ਪੱਖ ਹੈਗਾ ਉਹਦੇ 'ਚ, ਉਹ ਵੀ ਮੈਂ ਨਾਲ ਕਹਿ ਦਿੰਦਾ ਕਿ ਸਾਡਾ ਆਪਣਾ ਵੀ ਪੱਖ ਹੈਗਾ ਇਹਦੇ 'ਚ ਕਿ ਅਸੀਂ ਜਿਹੜਾ ਸਿਸਟਮ ਆ ਉਹਨੂੰ ਮਿਸਯੂਜ ਕਿਵੇਂ ਕੀਤਾ, ਉਹਦੇ ਵਿੱਚ ਜਿਹੜੇ ਫਾਲਸ ਡਾਕੂਮੈਂਟ ਸੀਗੇ ਉਹ ਕਿਵੇਂ ਜਮ੍ਹਾਂ ਕਰਾਏ, ਕਿਉਂਕਿ ਸਿਸਟਮ ਸਹੀ ਆ, ਸਿਸਟਮ ਨੂੰ ਮਿਸਯੂਜ ਕੀਤਾ ਗਿਆ ਜੀ।
ਜੀ। ਹਾਂ ਹਾਂ ਹੂੰ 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 ਹੂੰ
ਜਿਹੜੀ ਇਹ ਵੀ ਨਾਲ ਮੈਂ ਕੋਡ ਕੋਈ ਗੱਲ ਕਰ ਦਿੰਦਾ ਹੈਗਾ ਕਿ ਜਦੋਂ ਜਿਹੜਾ ਹਾਈਵੇ ਟ੍ਰੈਫਿਕ ਐਕਟ ਹੈਗਾ ਸੈਕਸ਼ਨ 32, ਉਹਦੇ ਤਹਿਤ ਸਰਕਾਰ ਇਸ ਗੱਲ ਲਈ ਆਥੋਰਾਈਜ਼ ਹੈਗੀ ਆ ਕਿ ਜਦੋਂ ਇਨਵੈਸਟੀਗੇਸ਼ਨ ਸਾਹਮਣੇ ਆ ਗਿਆ, ਇਹ 11 ਜੁਲਾਈ 2025 ਦੇ ਵਿੱਚ ਹੀ ਇਹ ਮਾਮਲਾ ਸ਼ੁਰੂ ਹੋ ਗਿਆ ਸੀ ਜੀ, ਆਪਣਾ 2 ਮਹੀਨੇ ਪਹਿਲਾਂ ਹੀ, ਜਦੋਂ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਨੇ ਜਿਹੜਾ ਇਹ ਲੈਟਰ ਉਦੋਂ ਹੀ ਸਾਹਮਣੇ ਆ ਗਿਆ ਸੀਗਾ।
ਜੀ ਜੀ ਹੂੰ ਹੂੰ
ਇੱਕ ਇਹ ਵੀ ਮੈਂ ਨਾਲ ਗੱਲ ਸਮਝਦਾ ਕਿ ਇਹ ਜਿਹੜੀ ਡਰਾਈਵਿੰਗ ਟੈਸਟ ਲੈਣ ਵਾਲੀ ਜਿਹੜੀ ਆਥੋਰਾਈਜ਼ ਕੰਪਨੀ ਹੈਗੀ ਹੈ ਜੀ, ਠੀਕ ਹੈ, ਉਹਦਾ ਆਪਣਾ ਇੱਕ ਇੰਟਰਨਲ ਮੀਮੋ ਜਿਹੜਾ ਬਾਹਰ ਲੀਕ ਹੋ ਗਿਆ ਸੀ ਮੀਡੀਆ ਦੇ ਵਿੱਚ, ਜਿਸ ਮੀਮੋ ਦੇ ਵਿੱਚ ਅੰਦਰ ਖਾਤੇ ਇਹ ਗੱਲ ਐਕਸੈਪਟ ਕੀਤੀ ਗਈ ਸੀਗੀ ਕਿ ਕੁਛ EMPLOYEE ਨੂੰ ਕਥਿਤ ਤੌਰ ਤੇ ਜਿਹੜਾ EMPLOYEE ਨੂੰ ਆਪਾਂ ਕਹਿ ਸਕਦੇ ਹਾਂ ਕਿ ਰੂਲਸ ਨੂੰ ਫਾਲੋ ਨਾ ਕਰਨ ਦੇ ਵਿੱਚ ਦੇ ਕਰਕੇ ਜਾਂ ਕਥਿਤ ਤੌਰ ਤੇ ਬਰਾਈਬ ਲੈਣ ਦੇ ਚੱਕਰ ਦੇ ਵਿੱਚ ਟਰਮੀਨੇਟ ਕੀਤਾ ਗਿਆ ਅੰਦਰ ਖਾਤੇ, ਲੇਕਿਨ ਬਾਹਰ ਉਹ ਗੱਲ ਨਹੀਂ ਕੀਤੀ ਗਈ।
ਜੀ
ਠੀਕ ਹੈ ਜੀ। ਸੋ ਮੇਰੇ ਕਹਿਣ ਦਾ ਭਾਵ ਕਿ ਆਪਣਾ ਇੱਕ ਇੰਟਰਨਲ ਮੀਮੋ ਛਪਿਆ ਵੀ ਹੈਗਾ ਸੀਗਾ ਜੀ ਮੀਡੀਆ ਦੇ ਵਿੱਚ, ਤੇ CBC ਨੇ ਇਹਦੇ ਤੇ ਬਕਾਇਦਾ ਇੱਕ ਮਾਰਕੀਟ ਪਲੇਸ ਜਿਹੜੇ ਡਰਾਈਵਿੰਗ ਸਕੂਲ ਹੈਗੇ ਸੀਗੇ, ਘੱਟੋ ਘੱਟ 20 ਡਰਾਈਵਿੰਗ ਸਕੂਲਾਂ ਦੀ ਮਾਰਕੀਟ ਪਲੇਸ ਇਨਵੈਸਟੀਗੇਸ਼ਨ ਕੀਤੀ। ਉਹਨੂੰ ਮਾਰਕੀਟ ਪਲੇਸ ਇਨਵੈਸਟੀਗੇਸ਼ਨ ਕਹਿੰਦੇ ਆ ਕਿ ਗਾਹਕ ਬਣ ਕੇ ਕਾਲ ਕਰ ਲੈਣਾ। ਠੀਕ ਹੈ ਜੀ। ਜਿਹੜੇ ਵੱਡੇ ਇਨਵੈਸਟੀਗੇਸ਼ਨ ਅਦਾਰੇ ਹੈਗੇ, ਮੀਡੀਆ ਅਦਾਰੇ, ਉਹ ਕੀ ਕਰਦੇ ਹੈਗੇ ਕਿ ਉਹ ਕਸਟਮਰ ਬਣ ਜਾਂਦੇ ਆ ਜੀ। ਠੀਕ ਹੈ। ਤਾਂ ਉਹਨਾਂ ਤੱਕ ਅਪਰੋਚ ਕਸਟਮਰ ਬਣ ਕੇ ਕੀਤੀ ਗਈ ਸੀ। ਜਿਹੜੇ ਡਰਾਈਵਿੰਗ ਸਕੂਲ ਸੀ 20 ਤੱਕ ਅਪਰੋਚ ਗਿਆ, 14 ਦੇ ਵਿੱਚੋਂ ਜਿਹੜਾ ਉਹਨਾਂ ਦਾ BDE beginner driving ਇੱਕ ਐਜੂਕੇਸ਼ਨ ਹੁੰਦੀ ਹੈ ਜੀ ਸਰਟੀਫਿਕੇਟ, ਜਿਹਦੇ ਬਿਹਾਫ ਦੇ ਉੱਪਰ ਜਲਦੀ ਲਾਇਸੈਂਸ ਜਿਹੜਾ ਫੁੱਲ ਫਲੈਜ ਲਿਆ ਜਾ ਸਕਦਾ, ਰੋਡ ਟੈਸਟ ਜਲਦੀ ਦਿੱਤਾ ਜਾ ਸਕਦਾ ਤੇ 30% ਡਿਸਕਾਊਂਟ ਮਿਲਦਾ ਇੰਸ਼ੋਰੈਂਸ ਦੇ ਵਿੱਚ ਤਾਂ ਉਹ ਛਿੱਕੇ ਟੰਗ ਕੇ ਕਾਨੂੰਨਾਂ ਨੂੰ ਜਿਹੜੇ 20 ਆਵਰ ਇਨ ਕਲਾਸ ਹੁੰਦੇ ਆ, 10 ਆਵਰ ਉਹਦਾ ਰੋਡ ਦਾ ਹੁੰਦਾ ਜਿਹੜਾ ਕਾਰ ਦਾ, ਤੇ ਘੱਟੋ ਘੱਟ ਦੀ ਕੋਸਟ ਵੀ 600 ਤੋਂ ਲੈ ਕੇ 1500 ਹੁੰਦੀ ਆ।
ਜੀ।
ਉਹ $400 ਚ ਸੇਲ ਕਰਨ ਵਾਂਗ ਵਿਕਿਆ ਜੀ। ਤੇ ਇਹਦੀ ਇਨਵੈਸਟੀਗੇਸ਼ਨ ਕੀਤੀ CBC ਨੇ। ਠੀਕ ਹੈ। ਤਾਂ CBC ਨੇ ਇਹ ਦੱਸਿਆ ਸੀਗਾ ਕਿ ਇਹ ਖੁਦ ਗਾਹਕ ਬਣ ਕੇ ਤੇ ਅੱਗੋਂ ਸਾਡੇ ਕਈ ਭਾਈਚਾਰੇ ਦੇ ਇੰਸਟ੍ਰਕਟਰ ਜਿਹੜੇ ਸੀਗੇ, ਉਹਨਾਂ ਦੀ ਰਿਕਾਰਡਿੰਗ CBC ਕੋਲ ਹੈਗੀ ਆ, ਜਿਹਦੇ ਵਿੱਚ ਉਹ ਕਹਿ ਰਹੇ ਕਿ $400 ਤੁਹਾਨੂੰ ਅਸੀਂ BDE ਦੇ ਦਾਂਗੇ, ਤੁਸੀਂ ਸਾਡੇ ਕੋਲ ਆਇਓ। ਇਹੋ ਕੁਝ ਚੱਲਿਆ ਹੈਗਾ ਡਰਾਈਵਿੰਗ ਰੋਡ ਟੈਸਟਾਂ ਦੇ ਵਿੱਚ, ਜਿਹਦੇ ਵਿੱਚ ਜਿਹੜੇ ਡਾਕੂਮੈਂਟ ਲਗਾਏ ਗਏ, ਠੀਕ ਹੈ ਜੀ, ਉਹ ਫਾਲਸ ਨੇ ਤੇ ਇਹਦੀ ਇਨਵੈਸਟੀਗੇਸ਼ਨ ਹੋਈ ਆ। ਤਾਂ ਹੁਣ ਇਹਦੇ ਤੇ ਹੋਇਆ ਕੀ ਹੈ ਜੀ, ਜਿਹੜੇ MTO ਨੇ ਸਿੱਧੇ ਤੌਰ ਤੇ ਲੈਟਰਾਂ 1200 ਦੇ ਕਰੀਬ ਡਰਾਈਵਰਸ ਨੂੰ ਗਈਆਂ ਨੇ, ਹੋਰ ਜਾ ਸਕਦੀਆਂ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ 60 ਦਿਨਾਂ ਦੇ ਵਿੱਚ ਵਿੱਚ ਆਪਣਾ ਵਿਜ਼ਨ ਤੇ ਨੌਲੇਜ ਟੈਸਟ ਦੁਬਾਰਾ ਦਿਓ, 120 ਦਿਨਾਂ ਦੇ ਵਿੱਚ ਵਿੱਚ ਤੁਸੀਂ ਰੋਡ ਟੈਸਟ ਵੀ ਦੁਬਾਰਾ ਦਿਓ, ਉਹਦੀ ਫੀਸ ਤੁਹਾਨੂੰ ਦੇਣੀ ਪਊਗੀ। ਹਾਲਾਂਕਿ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਰੋਡ ਟੈਸਟ ਹੈਗਾ ਵਾ, ਬਹੁਤ ਸਾਰੇ ਲੋਕ ਜਿਹੜੇ ਆ ਆਪਣੇ ਕਈ ਬੰਦੇ ਹੈਗੇ ਆ ਜਾਂ ਕੋਈ ਵੀ ਹੋ ਸਕਦਾ ਜੀ, ਠੀਕ ਆ, ਉਹ ਉਹਨੂੰ ਕਲੀਅਰ ਕਰ ਜਾਣਗੇ ਤੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਆਊਗਾ। ਤਾਂ ਮੇਰੇ ਕਹਿਣ ਤੋਂ ਭਾਵ ਜਿਹੜਾ ਕੀ ਪੁਆਇੰਟ ਹੈਗਾ ਮੈਡਮ, ਮੈਂ ਸਾਂਝਾ ਕਰਨਾ ਆਪਣਾ ਸਰੋਤਿਆਂ ਨਾਲ ਕਰਨਾ ਚਾਹੁੰਦਾ ਆ ਕਿ ਗੌਰਮੈਂਟ ਇਸ ਪਾਸੇ ਕਦੋਂ ਧਿਆਨ ਦਊਗੀ ਕਿ ਜਿਹੜੀਆਂ ਰੈਗੂਲੇਟਰੀਜ਼ ਹੋਈਆਂ ਸੀ ਪਿੱਛੇ ਜੇ, ਖਾਸ ਤੌਰ ਤੇ ਜਿਹੜੇ ਕੰਟਰੈਕਟ ਜਿੰਨਾ ਕੰਪਨੀ ਕੋਲ ਹੈਗਾ ਰੋਡ ਟੈਸਟ ਦਾ, ਠੀਕ ਹੈ ਜੀ, ਤਾਂ ਇੱਕ ਹੀ ਕੰਪਨੀ ਕੋਲ ਹੈਗਾ, ਉਹ ਕਿੰਨੇ ਕਰਨਾ ਹੈਗਾ ਉਸ ਚੀਜ਼ ਨੂੰ ਕਰੈਕਟ ਕਿੰਨੇ ਕਰਨਾ। ਤੁਸੀਂ ਲੈਟਰਸ ਪਾਤੀਆਂ, ਉਹ ਦੁਬਾਰਾ ਦੇ ਲਿਆ ਉਹਨਾਂ ਲਾਇਸੈਂਸ, ਉਹ ਹੋ ਗਿਆ, ਲੇਕਿਨ ਜੜ ਹੈਗੀ ਆ ਜਿਹੜੀ ਉਹ ਤਾਂ ਤੁਸੀਂ ਫੜ ਨਹੀਂ ਰਹੇ, ਠੀਕ ਹੈ ਨਾ। ਤਾਂ ਜਿਹੜਾ ਕੰਟਰੈਕਟ ਹੈਗੇ ਆ ਡਰਾਈਵਿੰਗ ਟੈਸਟ, ਰੋਡ ਟੈਸਟ ਜਾਂ ਡਰਾਈਵਿੰਗ ਰੋਡ ਟੈਸਟ ਦੀ ਸਰਵਿਸ ਜਿਹੜੀ ਆ, ਉਹਨੂੰ ਤੁਸੀਂ ਇੱਕ ਓਵਰਆਲ ਪਬਲਿਕ ਸੈਕਟਰ 'ਚ ਕਿਉਂ ਨਹੀਂ ਲੈ ਕੇ ਜਾਂਦੇ?
ਹੂੰ
ਮੇਰੇ ਕਹਿਣ ਤੋਂ ਭਾਵ ਹੈ, ਗਵਰਨਮੈਂਟ ਕਿਸ ਗੱਲ ਲਈ ਚੁਣੀ ਜਾਂਦੀ ਹੈ ਸ਼ਮੀ ਜੀ?
ਹੂੰ ਹੂੰ ਜੀ ਬਿਲਕੁਲ।
ਗਵਰਨਮੈਂਟ ਚੁਣੀ ਜਾਂਦੀ ਆ ਕਿ ਸਰਵਿਸ ਦੇਣ ਵਾਸਤੇ।
ਹੂੰ ਬਿਲਕੁਲ।
ਜੇ ਤੁਸੀਂ ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਦੇਈ ਜਾਣੇ ਆ, ਤਾਂ ਫਿਰ ਅੱਗੋਂ ਉਹਦੇ ਵਿੱਚ ਕਈ ਬੰਦੇ ਇਹ ਵੀ ਹਾਇਰ ਹੋਏ ਆ ਜਿਹੜੇ ਵਰਕ ਪਰਮਿਟ ਤੇ ਜਿਹੜੇ ਟੈਂਪਰੇਰੀ ਫੋਰਨ ਵਰਕਰ ਹੈਗੇ ਆ, TFW, ਠੀਕ ਹੈ ਜੀ, ਉਹਨਾਂ ਦਾ ਉੱਥੇ ਕੁਝ ਨਾ ਕੁਝ ਕੰਪਰੋਮਾਈਜ਼ਿੰਗ ਉਸ ਲੈਵਲ ਦੇ ਉੱਪਰ ਹੋ ਗਈ ਹੈ ਜੀ, ਠੀਕ ਹੈ।
ਹੂੰ ਹੂੰ ਹੂੰ
ਸਿਸਟਮ ਨੂੰ ਮਿਸਯੂਜ਼ ਕੀਤਾ ਗਿਆ, ਸਿਸਟਮ ਸਾਡਾ ਗਲਤ ਨਹੀਂ ਹੈਗਾ, ਉਹਨੂੰ ਮਿਸਯੂਜ਼ ਨੂੰ ਰੱਜ ਕੇ ਕੀਤਾ ਗਿਆ।
ਜੀ ਬਿਲਕੁਲ ਜੀ, ਬਿਲਕੁਲ।
ਸਾਡੇ ਜਿਹੜੇ ਪ੍ਰਾਊਡ ਸਪਾਂਸਰ ਸਾਰੇ ਪ੍ਰੋਗਰਾਮ ਦੇ ਨਿਊ ਦੀਪ ਰੈਨੋਵੇਸ਼ਨ ਲਿਮਟਿਡ, ਜਿਹੜੇ ਕਿ ਸਾਨੂੰ ਸਾਡੇ ਅਜਮਾਏ ਹੋਏ ਬੰਦੇ ਹੈਗੇ ਜੀ, ਲੀਗਲ ਬੇਸਮੈਂਟ ਬਣਾਉਂਦੇ ਆ, ਘਰਾਂ ਦੀ ਰੈਨੋਵੇਸ਼ਨ ਕਰਦੇ ਆ, ਪੇਂਟਿੰਗ ਦੇ ਬਾਥਰੂਮ ਰੈਨੋਵੇਸ਼ਨ ਵੀ ਕਰਦੇ ਆ, ਫਲੋਰਿੰਗ ਕਿਚਨ ਦਾ ਕੰਮ ਤਸੱਲੀ ਬਖਸ਼ ਕਰਦੇ ਆ ਜੀ, ਫ੍ਰੀ ਐਸਟੀਮੇਟ ਦਿੰਦੇ ਆ, ਰਿਲਾਇਬਲ ਇਹਨਾਂ ਕੋਲ ਟੀਮ, ਵਧੀਆ ਟੀਮ ਹੈਗੀ ਆ। ਤਾਂ ਗੁਰਦੀਪ ਸਿੰਘ ਸਿੱਧੂ ਜਿਹੜੇ ਕਿ ਸਰਵਿਸ ਦਿੰਦੇ ਆ ਜੀ, 437 224 9481 ਦੇ ਉੱਪਰ ਇਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਜੀ। ਅੱਜ ਕੋਈ ਵੀ ਗੱਲਬਾਤ ਹੋਏ ਖੁੱਲ੍ਹੇ ਤੌਰ ਤੇ ਫੋਨ ਦੇ ਉੱਪਰ ਉਹ ਦੱਸਦੇ ਹੈਗੇ ਆ ਜੀ। ਤੇ ਧੰਨਵਾਦ ਸ਼ਮੀ ਜੀ, ਆਪਾਂ ਫਿਰ ਦੁਬਾਰਾ ਮਿਲਦੇ ਹਾਂ ਜੀ।
ਜੀ thank you ਭਾਜੀ, ਬਹੁਤ ਬਹੁਤ ਧੰਨਵਾਦ ਜੀ।